ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆਏ ਜੀ ਆਪਣਾ ਕਾਲੂ ਜਿਹਾ ਚੂਚਾ, ਠੀਕ ਹੈ, ਤੇ ਇਹਨੂੰ ਲੈ ਕੇ ਚੱਲਦੇ ਹਾਂ ਆਪਾਂ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਫਾਰਮ ਇਹਨਾਂ ਦਾ ਬਲੈਕ ਆਸਟ੍ਰਾਲੋਰਪ ਦਾ। ਇਹ ਬੱਚਾ ਹੈ ਤੇ ਹੋਰ ਵੀ ਇਹਨਾਂ ਨਾਲ ਆਪਾਂ ਨੇ ਜਾਨਵਰ ਰੱਖੇ ਨੇ, ਉਹ ਤੁਹਾਨੂੰ ਦਿਖਾਉਂਦੇ ਹਾਂ ਅੱਜ। ਆਹ ਦੇਖੋ black australorp ਦੇ ਆਪਣੇ ਬੱਚੇ ਜਿਵੇਂ ਕਿਵੇਂ ਘੁੰਮ ਰਹੇ ਨੇ। ਬਾਕੀ ਆਪਾਂ ਨੇ ਬਜੀ ਸਪੈਰਟ ਨਾਲ ਰੱਖੇ ਹੋਏ ਨੇ ਇਹਨਾਂ ਦੇ, ਆਹ ਤੁਸੀਂ ਦੇਖ ਸਕਦੇ ਹੋ। ਇਹ ਇਹਨਾਂ ਨੂੰ ਇਸ ਟਾਈਮ ਮੈਂ ਪਾਲਕ ਪਾ ਰੱਖੀ ਹੈ, ਖਾ ਖਾ ਰਹੇ ਨੇ। ਤੇ ਕੁਛ ਕੁ ਆਹ ਬੈਠੇ ਨੇ, ਕੁਛ ਕੁ ਇੱਧਰ ਬੈਠੇ ਨੇ ਬੱਚੇ, ਤੇ ਕੁਛ ਖਾ ਰਹੇ, ਕੁਛ ਦਾਣਾ ਖਾ ਰਹੇ ਨੇ, ਕੁਛ ਹਰੇ ਪੱਤੇ ਖਾ ਰਹੇ ਨੇ, ਕੁਛ ਉੱਡ ਰਹੇ ਨੇ, ਕੁਛ ਆ ਬੈਠੇ ਨੇ। ਬਾਕੀ ਤੁਹਾਨੂੰ ਇਹਨਾਂ ਦੀ ਕਲੋਨੀ ਦਿਖਾਉਂਦਾ ਮੈਂ। ਆਹ ਪੂਰੀ ਇੱਥੇ ਕਾਲੋਨੀ ਹੈ, ਇੱਥੇ ਬੈਠੇ ਰਹਿੰਦੇ ਨੇ ਤੇ ਮਟਕਿਆਂ ਦੇ ਵਿੱਚ ਹੀ ਆਂਡੇ ਦਿੰਦੇ ਨੇ, ਤੇ ਆਂਡਿਆਂ 'ਚ ਜਦੋਂ ਬੱਚੇ ਨਿਕਲਦੇ ਨੇ ਤੇ ਆਪ ਹੀ ਪਾਲਦੇ ਨੇ ਇਹ। ਇਹਨਾਂ ਨੂੰ ਫੀਡ ਦੇ ਦਈਦੀ ਆ, ਬਾਜਰਾ, ਕੰਗਣੀ ਤੇ ਹੋਰ ਕਈ ਤਰ੍ਹਾਂ ਦੇ ਦਾਣੇ ਹਨਾ, ਜਿਹੜੇ ਕਿ ਛੋਟੇ ਹੁੰਦੇ ਨੇ ਅਨਾਜ ਦੇ, ਉਹ ਦਿੰਦੇ ਆ। ਬਾਕੀ ਇਹਨਾਂ ਨੂੰ ਚੌਲ ਦੇ ਦਿੰਦੇ ਆ ਜਾਂ ਫਿਰ ਬਾਜਰਾ, ਹਰੇ ਪੱਤੇ, ਧਨੀਆ, ਪਾਲਕ ਵਗੈਰਾ ਉਹ ਖਾਂਦੇ ਨੇ ਖੁਸ਼ ਹੋ ਕੇ। ਬਾਕੀ ਤੁਹਾਨੂੰ ਦਿਖਾਉਣੇ ਆ ਬੱਚੇ, ਨਾਲੇ ਦਿਖਾਉਣੇ ਆ ਇਹਨਾਂ ਦੇ ਆਂਡੇ ਆਪਾਂ। ਤੇ ਆਹ ਦੇਖੋ ਕਿਵੇਂ ਬੱਚਾ ਕਿੰਨਾ ਸੋਹਣਾ ਬਾਹਰ ਆ ਰਿਹਾ। ਆਹਾ, ਇਹਦੇ ਵਿੱਚੋਂ ਨਾ ਚਾਰ ਬੱਚੇ ਸੀਗੇ, ਦੋ ਬੱਚੇ ਬੜੇ ਹੋ ਗਏ, ਉਹ ਬਾਹਰ ਆ ਗਏ ਤੇ ਬਾਹਰ ਅਲੱਗ ਉਹਦੇ ਵਿੱਚ ਨੇਗੇ ਕੇਸ ਦੇ ਵਿੱਚ ਆਪਣੇ, ਤੇ ਦੋ ਹਲੇ ਥੋੜ੍ਹੇ ਦਿਨਾਂ ਤੱਕ ਆ ਜਾਣੇ, ਮੈਨੂੰ ਮੇਰੇ ਹਿਸਾਬ ਨਾਲ ਹਫ਼ਤੇ ਤੋਂ ਪਹਿਲਾਂ ਪਹਿਲਾਂ ਆ ਜਾਣੇ ਆ। ਰੌਲਾ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਪਾ ਰੱਖਿਆ। ਇਹਨਾਂ ਦੇ ਵਿੱਚ ਵੀ ਬੱਚੇ ਦੇਖੋ ਤਿਆਰ ਨੇ, ਤਿੰਨ ਉਹ ਨੇ, ਚਾਰ ਆਹ ਫੀਮੇਲ ਬੈਠੀ ਹੈ, ਚਾਰ ਬੱਚੇ ਇਹਦੇ ਵਿੱਚ ਨੇ। ਬਾਕੀ ਇੱਧਰ ਨੇਗੇ ਬੱਚੇ, ਇਹਦੇ ਵਿੱਚ ਵੀ ਨੇ, ਮਤਲਬ ਸਾਰੇ ਭਰੇ ਹੋਏ ਨੇ। ਕੁਛ ਹਲੇ ਆਂਡੇ ਦੇਣ ਨੂੰ ਤਿਆਰ ਬੈਠੀਆਂ ਨੇ ਹਨਾ। ਆਹ ਦੇਖੋ ਮੇਲ ਫੀਮੇਲ ਦੋਨੋਂ ਬੈਠੇ ਨੇ, ਕਿੰਨੇ ਸੋਹਣੇ ਨੇਗੇ। ਤੇ ਆਹ ਜਿਹੜਾ ਮਟਕਾ ਆ, ਇਹਦੇ ਵਿੱਚੋਂ ਚਾਰ ਬੱਚੇ ਸੀਗੇ, ਚਾਰੇ ਦੇ ਚਾਰੇ ਬਾਹਰ ਆ ਗਏ ਨੇ ਤੇ ਆਪਣੇ ਅਲੱਗ ਸੈਪਰੇਟ ਕਰੇ ਹੋਏ ਨੇ। ਉਹ ਕਿਆ ਬਾਤ ਹੈ, ਇਹਨਾਂ ਨੇ ਦੁਬਾਰਾ ਫੇਰ ਆਂਡਾ ਦੇਤਾ। ਬਹੁਤ ਵਧੀਆ ਬਰੀਡਿੰਗ ਚੱਲ ਰਹੀ ਹੈ ਇਹਨਾਂ ਦੀ। ਮੈਂ ਕਹਿੰਦਾ ਇੱਦਾਂ ਚੱਲਦੀ ਰਹੇ ਤਾਂ ਬਹੁਤ ਵਧੀਆ ਪਾਲਣ ਇਹ ਬੱਚੇ। ਤੇ ਉਸ ਤੋਂ ਇਲਾਵਾ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਆਂਡੇ ਵੀ ਪਏ ਨੇ। ਆਂਡੇ ਆਹ ਦੇਖੋ ਤੁਸੀਂ, ਦਸ ਗਿਆਰਾਂ ਆਂਡੇ ਪਏ ਹੋਏ ਨੇ ਇੱਥੇ। ਤੇ ਫੀਮੇਲ ਇੱਥੇ ਘੱਟ ਹੀ ਦਿਖਦੀ ਆ ਮੈਨੂੰ, ਪਰ ਮੈਨੂੰ ਲੱਗਦਾ ਇਹ ਚੋਂ ਬੱਚੇ ਕੱਢ ਲੂਗੀ, ਜ਼ਿਆਦਾ ਨਹੀਂ ਚਾਰ ਤਾਂ ਕੱਢ ਹੀ ਲਵੇ। ਮੇਰੇ ਹਿਸਾਬ ਨਾਲ ਨਾ ਮਟਕੇ ਥੋੜ੍ਹੇ ਜਿਹੇ ਵੱਡੇ ਲਾਉਣੇ ਪੈਣਗੇ ਆਪਾਂ ਨੂੰ ਅਗਲੀ ਵਾਰੀ। ਬਾਕੀ ਉਹ ਤੁਸੀਂ ਦੇਖ ਸਕਦੇ ਹੋ ਆਪਣਾ ਦੂਜਾ ਫਾਰਮ ਆ, ਬਰੂਡਿੰਗ ਰੂਮ ਸੀਗਾ, ਬੱਚਿਆਂ ਨੂੰ ਉੱਥੇ ਬਰੂਡਿੰਗ ਕਰਾਈ ਆ। ਤੇ ਉੱਥੇ ਆਪਾਂ ਨੇ ਹੋਰ ਵੀ ਕਈ ਚੀਜ਼ਾਂ ਰੱਖੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਜਾ ਕੇ ਦਿਖਾਵਾਂਗੇ। ਹਾਲੇ ਸ਼ਾਇਦ ਜੇ ਬਾਹਰ ਆਈਆਂ ਚੀਜ਼ਾਂ ਤਾਂ ਉਹ ਦਿਖਾਵਾਂਗੇ, ਨਹੀਂ ਤਾਂ ਸ਼ਾਮ ਨੂੰ ਇੱਕ ਵੀਡੀਓ ਪਾ ਕੇ ਕਲਿੱਪ ਤੁਹਾਨੂੰ ਪਾ ਕੇ ਦਿਖਾ ਦਾਂਗੇ। ਬਾਕੀ ਆਹ ਆਪਣੇ ਜੀ black australorp ਦੇ ਚੂਚੇ ਨੇ, ਥੋੜ੍ਹੇ ਦਿਨਾਂ ਤੱਕ ਇਹ ਫ੍ਰੀ ਰੇਂਜ ਏਰੀਏ ਦੇ ਵਿੱਚ ਘੁੰਮਣ ਲਈ ਤਿਆਰ ਹੋ ਜਾਣਗੇ। ਹਾਲੇ ਇਹ ਛੋਟੇ ਨੇ, ਕੋਈ ਜਾਨਵਰ ਬਾਹਰ ਦਾ ਅਟੈਕ ਨਾ ਕਰਦੇ, ਇਸੇ ਕਰਕੇ ਇਹਦੇ ਅੰਦਰ ਨੇ। ਬਾਕੀ ਲੈ ਚੱਲਦਾ ਤੁਹਾਨੂੰ ਦੂਸਰੀ ਸਾਈਡ। ਉਸ ਤੋਂ ਪਹਿਲਾਂ ਆਪਾਂ ਇਹਨੂੰ ਲਾ ਲਈਏ। ਤੇ ਬਾਈ ਜੀ ਆਹ ਆਪਣਾ ਘਰ ਦੀ ਛੱਤ ਹੀ poultry farming ਕਰਦੇ ਹਾਂ ਫਿਲਹਾਲ ਤਾਂ। ਆਹ ਖੋਲ੍ਹ ਲੈਂਦੇ ਹਾਂ ਤੇ ਚੱਲਦੇ ਹਾਂ ਆਪਾਂ ਅੰਦਰ।
ਬਾਈ ਜੀ ਆ ਰੱਖੇ ਹੋਏ ਨੇ ਆਪਾਂ ਨੇ ਜਿਹੜੇ ਚਿੜੀਆਂ ਦੇ ਬੱਚੇ ਸੀ, ਇਹ ਆਪਾਂ ਨੇ ਹੈਂਡ ਟੇਮ ਕਰਾ ਰਹੇ ਹਾਂ। ਇਹਨਾਂ ਨੂੰ ਇਦਾਂ ਹੱਥ ਤੇ ਰੱਖਾਂਗੇ ਤਾਂ ਇਹ ਹੱਥ ਤੇ ਆ ਜਾਂਦੇ ਨੇਗੇ। ਬਾਕੀ ਦੋ ਦਿਨ ਹੋ ਗਏ ਮੈਂ ਇਹਨਾਂ ਕੋਲੇ ਆਇਆ ਨਹੀਂ, ਤਾਂ ਥੋੜ੍ਹਾ ਜਿਹਾ ਘੱਟ ਪਛਾਣਦੇ ਨੇ, ਪਰ ਫਿਰ ਵੀ ਦੇਖੋ ਤੁਸੀਂ ਚਿੜੀਆਂ ਦੇ ਬੱਚੇ, ਰੰਗ ਰੂਪ ਕਿੰਨਾ ਸੋਹਣਾ ਆ, ਹਨਾ। ਰੰਗ ਦੇਖੋ ਤੁਸੀਂ, ਹੈਲਥ ਦੇਖੋ, ਬੜੇ ਸੋਹਣੇ ਨੇਗੇ ਇਹ। ਇਸ ਟਾਈਮ ਇਹ ਪਰਫੈਕਟ ਬੱਚੇ ਕਹਿੰਦੇ ਆ ਜਿਹਨੂੰ, ਉਹ ਚੀਜ਼ਾਂ ਨੇ ਇਹ ਪਰਫੈਕਟ ਹੋਏ ਹੋਏ ਨੇ। ਦੇਖੋ, ਦੇਖਣ ਅਡਲਟ ਲੱਗਦੇ ਨੇ ਪਰ ਇਹ ਹੈ ਨਹੀਂ। ਤੁਹਾਨੂੰ ਦਿਖਾ ਦਿੰਦੇ ਆ ਦੋ ਕੁ ਬੱਚੇ ਚੱਕ ਕੇ। ਇਹਨੇ ਉੱਪਰ ਜਾਣਾ, ਇਹ ਥੋੜ੍ਹਾ ਜਿਹਾ ਲੇਟ ਆਈ ਸੀ, ਹੈਂਡ ਟੇਮ ਘੱਟ ਇਹ ਤੇ, ਪਰ ਫਿਰ ਵੀ ਆ ਦੇਖੋ। ਚਲੋ ਤੁਹਾਨੂੰ ਫੜ ਕੇ ਦਿਖਾ ਦਿੰਦੇ ਆ। ਆਹ ਬੱਚਾ ਆ, ਹਨਾ, ਤੇ ਆਪ ਹੀ ਵਗ ਜੂਗੀ। ਇਹ ਇਸ ਟਾਈਮ ਇਹਦਾ ਉੱਪਰ ਮਨ ਲੱਗਿਆ ਹੋਇਆ ਜਾਣ ਦਾ। ਆ ਦੇਖੋ ਕਿੰਨੇ ਸੋਹਣੇ ਪੈਟਰਨ ਆ, ਕਿੰਨਾ ਸੋਹਣਾ ਕਲਰ ਹੈ ਇਹਦਾ। ਤੇ ਇਹ ਜਿਹੜਾ ਨੈਚੁਰਲ ਕਲਰ ਹੈ ਇਹਨਾਂ ਦਾ ਇਹ ਹੈ, ਜਿੱਥੇ ਬਜਿਸ ਹੁੰਦੇ ਨੇ ਬਾਹਰਲੀ ਕੰਟਰੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉੱਥੇ ਡਾਰਾਂ ਹੀ ਡਾਰਾਂ ਹੁੰਦੀਆਂ ਨੇ। ਪੰਜਾਬ ਦੇ ਵਿੱਚ ਜੇ ਇਹੋ ਜਿਹਾ ਕਰਦੇ ਤਾਂ ਇਹਨਾਂ ਨੂੰ ਬਾਹਰ ਜਾਨਵਰ ਨੇ ਜਿਹੜੇ ਉਹ ਖਾ ਜਾਣਗੇ, ਠੀਕ ਹੈ ਜੀ। ਅਤੇ ਬਾਕੀ ਆਹ ਨੇ ਆਪਣੇ ਬਜਿਸ ਪੈਰਟ ਉੱਪਰ ਬੈਠੇ ਹੋਏ ਨੇ, ਘੁੰਮਦੇ ਨੇ ਇੱਥੇ। ਥੋੜ੍ਹੇ ਜਿਹੇ ਬੜੇ ਹੋਰ ਹੋਣਗੇ ਤਾਂ ਉੱਧਰ ਛੱਡ ਦਾਂਗੇ, ਬਾਕੀ ਬੜੇ ਜਾਨਵਰ ਇਹਨਾਂ ਨੂੰ ਨੁਕਸਾਨ ਨਾ ਪਹੁੰਚਾ ਦੇਣ, ਅਤੇ ਇਸ ਕਰਕੇ ਆਪਣੇ ਥੋੜ੍ਹੇ ਜਿਹੇ ਸਾਈਡ 'ਤੇ ਕਰੇ ਹੋਏ ਨੇ ਅਤੇ ਨਾਲੇ ਇਹਨਾਂ ਨੂੰ ਹੈਂਡ ਟੇਮ ਕਰਨਾ। ਇੱਥੇ ਬਾਈ ਜੀ ਆਪਾਂ ਨੇ ਰੱਖੇ ਨੇ ਹੈਮਸਟਰ। ਇੱਥੇ ਦੇਖਣ ਨੂੰ ਤਾਂ ਲੱਗਦਾ ਕੁਝ ਵੀ ਨਹੀਂ ਰਹਿੰਦਾ, ਹੈ ਨਾ। ਅਸਲ 'ਚ ਗੱਲ ਇਹ ਹੈ ਕਿ ਇੱਥੇ ਨਾ ਸੁਰੰਗ ਪੱਟ ਕੇ ਅੰਦਰ ਹੀ ਵਗ ਜਾਂਦੇ ਨੇ ਜਿੱਥੇ ਪੱਤਾ ਪਿਆ ਏ, ਅਤੇ ਇੱਥੋਂ ਹੀ ਸੁਰੰਗ ਪੱਟ ਕੇ ਨਾ ਜਦੋਂ ਅੰਦਰ ਚਲੇ ਜਾਂਦੇ ਨੇ ਦਿਨ ਦੇ ਵਿੱਚ ਤਾਂ ਉੱਤੋਂ ਢੱਕ ਦਿੰਦੇ ਨੇ, ਸਵੇਰ ਨੂੰ ਬਾਹਰ ਆਉਂਦੇ ਨੇ ਫਿਰ ਉਹ, ਨਾ ਸਵੇਰ ਨੂੰ ਸੋਰੀ ਰਾਤ ਨੂੰ ਬਾਹਰ ਆਉਂਦੇ ਨੇ, ਰਾਤ ਨੂੰ ਇੱਥੋਂ ਹੀ ਨਿਕਲ ਜਾਂਦੇ ਨੇ। ਇਸ ਟਾਈਮ ਬਾਹਰ ਆਏ ਨਹੀਂ ਅਤੇ ਮੈਂ ਦੇਖੇ ਵੀ ਨਹੀਂ, ਦੋ ਦਿਨ ਹੋ ਗਏ, ਹੈ ਨਾ। ਮੈਂ ਦੇਖੂੰਗਾ ਵੀ ਕੀ ਠੀਕ ਠਾਕ ਨੇ, ਅੱਜ ਰਾਤ ਨੂੰ ਦੇਖਣਾ ਪੈਣਾ। ਰਾਤ ਨੂੰ ਤਾਂ ਉਹ ਪੂਰਾ ਘੁੰਮਦੇ ਨੇ ਇੱਥੇ, ਕਦੇ ਇੱਥੇ ਚੜ੍ਹ ਜਾਂਦੇ ਨੇ, ਉੱਤੇ ਛੱਤਾਂ 'ਤੇ ਘੁੰਮਦੇ ਹੁੰਦੇ ਨੇ। ਬਹੁਤ ਸ਼ਰਾਰਤੀ ਨੇ ਯਾਰ, ਪਤਾ ਲੱਗਦਾ ਨਹੀਂ ਉਹਨਾਂ ਦਾ ਕਿੱਥੇ ਕਿੱਥੇ ਰਹਿੰਦੇ ਨੇਗੇ। ਬਾਕੀ ਅੱਜ ਸ਼ਾਮ ਨੂੰ ਤੁਹਾਨੂੰ ਵੀਡੀਓ ਦਿਖਾਊਂਗਾ। ਤਾਂ ਉਮੀਦ ਕਰਦਾ ਤੁਹਾਨੂੰ ਆਪਣਾ ਫਾਰਮ ਵਧੀਆ ਲੱਗਿਆ ਹੋਊਗਾ, ਜਿਹੜਾ ਕਿ ਘਰ ਦੀ ਛੱਤ 'ਤੇ ਬਣਾ ਰੱਖਿਆ। ਖੁੱਲ੍ਹੀ ਹਵਾ ਦੇਖੋ ਆਉਂਦੀ ਰਹਿੰਦੀ ਹੈ ਇੱਥੇ ਪੂਰੇ, ਮਤਲਬ ਕੋਈ ਸਮੈਲ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਬਾਕੀ ਉਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਚੀਜ਼ਾਂ ਵੀ ਦਿਖਾ ਦਿੰਦਾ। ਇੱਕ ਚੀਜ਼ ਹੋਰ ਆਪਾਂ ਰੱਖੀ ਹੋਈ ਆ, ਆਪਾਂ ਨੇ ਰੱਖਿਆ ਹੋਇਆ ਜੀ ਫਾਰਮ ਦੇ ਵਿੱਚ ਫਿਸ਼ ਰੱਖੀਆਂ ਹੋਈਆਂ ਨੇਗੀਆਂ। ਆਪਾਂ ਫਾਰਮ ਦੇ ਵਿੱਚ ਰੱਖੀਆਂ ਹੋਈਆਂ ਨੇ ਜੀ ਫਿਸ਼, ਅਕੇਰੀਅਮ ਰੱਖਿਆ ਹੋਇਆ। ਇਹ ਥੋੜ੍ਹਾ ਸਾਈਡ 'ਤੇ 'ਤੇ ਆ, ਜਿੱਥੋਂ ਪੌੜੀਆਂ ਚੜ੍ਹਦੀਆਂ ਨੇ ਆਪਣੇ ਕੋਠੇ 'ਤੇ ਆਉਣ ਦਾ ਰਸਤਾ ਉਹ ਹੈ। ਇਹਦੇ ਵਿੱਚ ਆਪਾਂ ਨੇ ਗਰੀਨ ਵਿਡੋ, ਚਿਕਲੇਟ ਫਿਸ਼, ਠੀਕ ਹੈ, ਇਹ ਸਾਰੀਆਂ ਰੱਖੀਆਂ ਹੋਈਆਂ ਨੇ। ਉਸ ਤੋਂ ਇਲਾਵਾ ਆਪਾਂ ਨੇ ਆਹ ਸਨੇਲ ਵਗੈਰਾ ਵੀ ਰੱਖੇ ਹੋਏ ਨੇ। ਸਨੇਲ ਨੂੰ ਅੱਜ ਆਪਾਂ ਨੇ ਪਾਇਆ ਸੀ ਪਾਲਕ ਅਤੇ ਕੱਲ੍ਹ ਪਾਏ ਸੀ ਆਂਡੇ। ਆਂਡੇ ਕੈਲਸ਼ੀਅਮ ਵਧਾਉਣਗੇ, ਨਾਲੇ ਮੱਛੀਆਂ ਵਾਸਤੇ ਸਹੀ ਨੇ, ਨਾਲੇ ਸਨੇਲ ਦਾ ਜਿਹੜਾ ਸ਼ੈੱਲ ਹੁੰਦਾ ਨਾ, ਇਹ ਉੱਪਰੋਂ ਟੁੱਟਣਾ ਸ਼ੁਰੂ ਹੋ ਗਿਆ। ਮੈਂ ਸੋਚਿਆ ਵੀ ਇਹਨੂੰ ਆਪਾਂ ਕਿਉਂ ਨਾ ਪ੍ਰੋਟੀਨ ਵਗੈਰਾ ਦਿੱਤਾ ਜਾਵੇ, ਹੋ ਸਕਦਾ ਕਿਸੇ ਚੀਜ਼ ਦੀ ਘਾਟ ਵਾਧ ਰਹਿ ਗਈ ਹੋਵੇ, ਕਮ ਉਹਦੇ ਵਿੱਚ ਡਾਈਟ ਦੇ ਵਿੱਚ ਕੋਈ ਨਾ ਕੋਈ ਪ੍ਰੋਪਰ ਡਾਈਟ ਨਾ ਦੇ ਰਹੇ ਹੋਈਏ, ਕਿਉਂਕਿ ਇਹ ਜ਼ਿਆਦਾ ਐਲਗੀ ਵਗੈਰਾ ਹੀ ਖਾਂਦੇ ਨੇ, ਸਪੈਸ਼ਲ ਇਹਨਾਂ ਦਾ ਫੂਡ ਤਾਂ ਹੁੰਦਾ ਨਹੀਂ। ਤਾਂ ਹਰੀਆਂ ਸਬਜ਼ੀਆਂ, ਪਾਲਕ ਦੇ ਵਿੱਚ ਪ੍ਰੋਟੀਨ ਹੈ ਨਾ ਵਧੀਆ ਹੋਊਗਾ ਮਾਤਰਾ 'ਚ, ਹੋਰ ਕਈ ਨਿਊਟ੍ਰੀਸ਼ਨ ਹੁੰਦੇ ਨੇ, ਅਤੇ ਆਂਡਾ ਤਾਂ ਕੰਪਲੀਟ ਪ੍ਰੋਟੀਨ ਆ ਹੈ ਨਾ, ਪ੍ਰੋਟੀਨ ਫੂਡ ਆ, ਉਹ ਦੇ ਤਾ। ਅਤੇ ਬਾਕੀ ਆ ਜਿਹੜੇ ਪੱਤੇ ਨੇ ਜਿਹੜੇ, ਇਹ ਕੁਦਰਤੀ ਨੇ ਬਈ, ਇਹ ਉੱਗਦੇ ਰਹਿੰਦੇ ਨੇ, ਇਹ ਖਾਂਦੇ ਰਹਿੰਦੇ ਨੇ। ਇਹ ਮਨੀ ਪਲਾਂਟ ਵੀ ਆਪਾਂ ਨੇ ਲਾ ਰੱਖਿਆ ਇਹਦੇ ਵਿੱਚ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਆਪਣਾ ਐਕੁਏਰੀਅਮ ਖੁੱਲ੍ਹੀ ਹਵਾ ਦੇ ਵਿੱਚ। ਨਾ ਤਾਂ ਇੱਥੇ ਆਪਾਂ ਨੇ ਫਿਲਟਰ ਲਾਇਆ, ਨਾ ਕੋਈ ਹੋਰ ਚੀਜ਼ ਲਾਈ ਹੋਈ ਆ, ਅਤੇ ਇੱਦਾਂ ਦੀ ਐਲਗੀ ਬਣ ਕੇ ਤਿਆਰ ਹੋ ਜੂਗੀ। ਬਾਕੀ ਇੱਕ ਅਕੇਰੀਅਮ ਹਾਲੇ ਵੀ ਪਿਆ ਹੋਇਆ, ਉਹ ਵੀ ਤੁਹਾਨੂੰ ਦਿਖਾਊਂਗਾ। ਜੇ ਤੁਹਾਨੂੰ ਪਸੰਦ ਆਉਂਦੀ ਹੈ ਵੀਡੀਓ, ਜ਼ਰੂਰ ਲਾਈਕ ਕਰੋ, ਸਬਸਕ੍ਰਾਈਬ ਕਰੋ ਬਾਈ। ਇੱਦਾਂ ਦੇ ਕੰਟੈਂਟ ਦੇਖਣ ਦੇ ਲਈ ਪੰਜਾਬੀ ਦੇ ਵਿੱਚ ਵੀਡੀਓ ਬਣਾਉਂਦੇ ਅਤੇ ਪੰਜਾਬੀ ਦੇ ਵਿੱਚ ਹੀ ਬਣਦੀਆਂ ਰਹਿਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।